ਸੋ ਇਹ ਹੁਣ ਮੁੜ ਤੋਂ ਜਦੋਂ ਰਿਪੋਰਟ ਆਈ, ਇਸ ਵਿੱਚ ਨਵਾਂ ਤਾਂ ਕੁਝ ਨਹੀਂ ਪੇਸ਼ ਕੀਤਾ ਗਿਆ ਜਾਂ ਕੁਝ ਨਵੇਂ ਤੱਥ ਵੀ ਆਏ ਬਾਹਰ?
ਉਹ ਪਰਾਗ ਜੈਨ ਨੇ, ਜੋ ਫਾਰਮਰ ਪੰਜਾਬ ਪੁਲਿਸ ਅਫਸਰ ਨੇ, ਫੇਕ ਐਨਕਾਊਂਟਰ ਸਭ ਕੁਝ ਉਹਨਾਂ ਦੇ ਖਾਤੇ ਵਿੱਚ ਆਉਂਦਾ ਹੈ, ਪਰ ਉਹ ਕੈਨੇਡਾ ਦੇ ਵਿੱਚ ਆਟਵਾ ਵਿੱਚ 3 ਸਾਲ ਉਹ ਪੋਸਟਡ ਰਹੇ ਨੇ। ਸੋ ਉਹ ਕਿਸ ਤਰ੍ਹਾਂ ਹੋ ਗਿਆ ਕਿ ਇੱਕ ਫਾਰਮਰ ਕੈਨੇਡੀਅਨ ਡਿਪਲੋਮੈਟ ਜੋ ਇੰਡੀਆ ਵੱਲੋਂ ਭੇਜਿਆ ਗਿਆ ਸੀ, ਉਹ ਰਾਅ ਦਾ ਨਵਾਂ ਚੀਫ ਬਣ ਗਿਆ?
2 ਸਾਲਾਂ ਤੋਂ ਹੀ ਜੋ ਗੱਲ ਚੱਲ ਰਹੀ ਹੈ, ਤੇ ਜੇਕਰ ਸਰਕਾਰ ਕੋਲ ਪ੍ਰੂਫ ਨੇ, ਇਹ ਵੀ ਮੰਗ ਕੀਤੀ ਜਾਂਦੀ ਹੈ, ਇਸ ਨੂੰ ਕਿਉਂ ਨਹੀਂ ਬਾਹਰ ਕੱਢ ਰਹੇ ਤੇ ਕਿਉਂ ਨਹੀਂ ਇਹ ਮੀਡੀਆ ਦੇ ਵਿੱਚ ਵੀ ਲੈ ਕੇ ਆ ਰਹੇ ਤਾਂ ਕਿ ਭਾਰਤ ਸਰਕਾਰ ਜਵਾਬਦੇਹ ਹੋਵੇ?
ਕਿ ਇੱਥੇ ਜਿਹੜੀ ਡਿਸਕਲੋਜ਼ਰ ਹੁੰਦੀ ਹੈ, ਉਹ ਪਹਿਲਾਂ ਦੋਨੋਂ ਸਾਈਡ ਜਿਹੜੀਆਂ ਨੇ ਉਹ ਸ਼ੇਅਰ ਕਰਦੀਆਂ ਨੇ। ਜਿਹੜੀ ਟਰਾਇਲ ਹੈਗੀ ਆ, ਉਹ ਇਸ ਸਾਲ ਵੀ ਨਹੀਂ ਹੋਣੀ, ਲੱਗਦਾ ਸ਼ਾਇਦ ਅਗਲੇ ਸਾਲ ਹੋਵੇ, ਤੇ ਉਸ ਦੇ ਵਿੱਚ ਜਿਹੜੇ ਖੁਲਾਸੇ ਹੋਣਗੇ ਉਹ ਸਾਰੇ ਸਾਹਮਣੇ ਕੋਰਟ ਦੇ ਪੇਸ਼ ਕੀਤੇ ਜਾਣਗੇ। ਸਾਡੇ NSIA ਜਿਹੜੇ ਹੈਗੇ ਨੇ, ਉਹ ਸਿੰਗਾਪੁਰ ਗਏ ਸੀ, ਅਜੀਤ ਡੋਵਾਲ ਨੂੰ ਉੱਥੇ ਮਿਲੇ along with other Indian senior officials, ਤੇ ਸਾਰਾ ਐਵੀਡੈਂਸ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ। ਇਹ ਕੈਨੇਡੀਅਨ ਦਾ ਦਾਅਵਾ ਸੀ ਕਿ ਅਸੀਂ ਸਾਰਾ ਐਵੀਡੈਂਸ ਦੇ ਚੁੱਕੇ ਹਾਂ ਉਹਨਾਂ ਨੂੰ। ਇਹ ਇੱਕ ਲਾਈਫ ਐਂਡ ਡੈਥ ਕੁਐਸਚਨ ਹੈਗਾ ਸਾਡੀ ਕਮਿਊਨਿਟੀ ਵਾਸਤੇ। ਇਹ ਵੱਧ ਰਿਹਾ ਹੈ ਫੀਨੋਮੀਨਨ, ਆਮ ਬਿਜ਼ਨੈਸਸ ਤੱਕ ਇਹ ਹੁਣ ਗੱਲ ਪਹੁੰਚ ਚੁੱਕੀ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸਿੱਖ ਲਾਈਫ ਜਿਹੜੀਆਂ ਨੇ ਉਹ ਇੱਕ ਬਾਰਗੇਨਿੰਗ ਚਿਪ ਨੇ ਕਿ ਇਹਨਾਂ ਨੂੰ ਚਲੋ ਆਪਾਂ ਕੰਪਰੋਮਾਈਜ਼ ਕਰ ਦਾਂਗੇ, ਟ੍ਰੇਡ ਜ਼ਰੂਰ ਵਧਣੀ ਚਾਹੀਦੀ ਹੈ।
ਕੈਨੇਡੀਅਨ ਪੁਲਿਸ ਨੇ ਦੋਸ਼ ਲਾਇਆ ਸੀ ਭਾਰਤੀ ਡਿਪਲੋਮੈਟਸ ਦੇ ਉੱਤੇ ਕਿ ਕੈਨੇਡਾ ਦੇ ਵਿੱਚ ਉਹ ਜੋ ਲਾਰੈਂਸ ਬਿਸ਼ਨੋਈ ਗੈਂਗ ਹੈ ਉਸ ਦਾ ਇਸਤੇਮਾਲ ਕਰ ਰਹੇ ਨੇ ਹੋਮਿਸਾਈਡਸ ਦੇ ਵਿੱਚ, ਐਕਸਟੋਰਸ਼ਨਸ ਦੇ ਵਿੱਚ ਅਤੇ ਹੋਰ ਜਿਹੜੇ ਕ੍ਰਿਮੀਨਲ ਐਕਟਸ ਆਫ ਵਾਇਲੈਂਸ ਹੈਗੇ ਨੇ। ਉਸ ਤੋਂ ਬਾਅਦ ਮੰਗ ਕੀਤੀ ਗਈ ਸੀ ਕਿ ਭਾਰਤ ਵੇਵ ਕਰੇ ਇਹਨਾਂ ਦੀ ਇਮਿਊਨਿਟੀ ਤੇ 6 ਡਿਪਲੋਮੈਟਸ ਜਿਹੜੇ ਸੀ ਉਹਨਾਂ ਦੇ ਬਾਰੇ ਕੈਨੇਡੀਅਨ ਸਰਕਾਰ ਚਾਹੁੰਦੀ ਸੀ ਪੁੱਛਗਿੱਛ, ਲੇਕਿਨ ਇਹਨਾਂ ਦੀ ਡਿਮਾਂਡ ਪੂਰੀ ਨਹੀਂ ਹੋਈ। ਭਾਰਤ ਨੇ ਇਹ ਡਿਮਾਂਡ ਨੂੰ ਰਿਜੈਕਟ ਕਰ ਦਿੱਤਾ ਤੇ ਉਸ ਤੋਂ ਬਾਅਦ ਆਟਵਾ ਨੇ ਐਕਸਪੈਲ ਕਰਤੇ। ਲੇਕਿਨ ਉਸ ਤੋਂ ਬਾਅਦ ਇਹ ਵੀ ਰਿਪੋਰਟਾਂ ਆਈਆਂ ਕਿ ਅਮਿਤ ਸ਼ਾਹ, ਜਿਹੜੇ ਕਿ ਦੇਸ਼ ਦੇ ਗ੍ਰਹਿ ਮੰਤਰੀ ਹੈਗੇ ਨੇ, ਉਹ ਵੀ ਇਨਵੋਲਵਡ ਹੈਗੇ ਨੇ ਅਤੇ ਆਥੋਰਾਈਜ਼ ਉਹਨਾਂ ਨੇ ਕੀਤੀ ਇੰਟੈਲੀਜੈਂਸ ਗੈਦਰਿੰਗ ਅਤੇ ਅਟੈਕਸ ਕੈਨੇਡੀਅਨ ਸਿੱਖਾਂ ਦੇ ਉੱਤੇ। ਉਸ ਸਮੇਂ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਵਾਜ਼ ਬੁਲੰਦ ਕੀਤੀ ਤੇ ਕਿਹਾ ਕਿ ਭਾਰਤ ਸਰਕਾਰ ਦੀ ਇਨਵੋਲਵਮੈਂਟ ਹੈ, ਲਾਰੈਂਸ ਬਿਸ਼ਨੋਈ ਗੈਂਗ ਦੇ ਰਾਹੀਂ ਇਹ ਸਭ ਕੁਝ ਚੱਲ ਰਿਹਾ ਹੈਗਾ। 2024 ਵਿੱਚ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਜਿਵੇਂ ਕਿ ਕਮਿਸ਼ਨਰ RCMP mic ਡੋਰੈਮ ਨੇ ਪਹਿਲਾਂ ਜਾਣਕਾਰੀ ਦਿੱਤੀ ਹੈ ਕਿ RCMP ਕੋਲ ਕੰਪੈਲਿੰਗ ਐਵੀਡੈਂਸ ਹੈਗਾ ਕਿ ਏਜੰਟਸ ਜਿਹੜੇ ਨੇ ਭਾਰਤ ਸਰਕਾਰ ਦੇ, ਉਹ ਇੰਗੇਜ ਨੇ ਅਤੇ ਉਹ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈ ਰਹੇ ਨੇ ਜਿਹੜੀ ਕਿ ਪਬਲਿਕ ਸੇਫਟੀ ਨੂੰ ਡੇਂਜਰ ਪ੍ਰੋਵਾਈਡ ਕਰਦੀਆਂ ਨੇ। ਇਸ ਦੇ ਵਿੱਚ information gathering techniques, coercive behaviour ਜਿਹੜਾ ਟਾਰਗੇਟ ਕਰਦਾ ਹੈ ਸਾਊਥ ਏਸ਼ੀਅਨ ਕੈਨੇਡੀਅਨਸ ਨੂੰ ਅਤੇ ਇਨਵੋਲਵਮੈਂਟ ਥ੍ਰੈਟਨਿੰਗ ਅਤੇ ਵਾਇਲੈਂਟ ਐਕਟਸ ਦੇ ਵਿੱਚ, ਜਿਸ ਵਿੱਚ ਮਰਡਰ ਵੀ ਸ਼ਾਮਲ ਹੈ। ਇਹ ਉਹਨਾਂ ਨੇ ਗੱਲ ਕਹੀ ਸੀ ਤੇ ਕਿਹਾ ਸੀ ਕਿ ਇਹ ਅਨਐਕਸੈਪਟੇਬਲ ਹੈ, ਇਹ ਅਸੀਂ ਨਹੀਂ ਸਵੀਕਾਰ ਕਰਾਂਗੇ।
ਹਾਲ ਹੀ ਵਿੱਚ BC ਦੇ ਪ੍ਰੀਮੀਅਰ ਭਾਰਤ ਵਿੱਚ ਗਏ ਤੇ ਉਹਨਾਂ ਨੇ ਡਾਊਨ ਪਲੇ ਕੀਤੇ ਕੰਸਰਨਸ ਜਿਹੜੇ ਰੇਜ਼ ਕੀਤੇ ਗਏ ਸੀ ਕਿ RCMP report ਦੇ ਵਿੱਚ ਭਾਰਤ ਸਰਕਾਰ ਦੀ ਸ਼ੱਕੀ ਟਾਈਜ਼ ਜਿਹੜੀਆਂ ਨੇ ਇਹ ਲਾਰੈਂਸ ਬਿਸ਼ਨੋਈ ਗੈਂਗਸ ਦੇ ਨਾਲ ਜਿਹੜੇ ਅੱਗੇ ਲਿਆਈਆਂ ਗਈਆਂ ਸੀ। ਇੱਕ ਟ੍ਰੇਡ ਮਿਸ਼ਨ ਦੇ ਦੌਰਾਨ ਉਹਨਾਂ ਨੇ ਰਿਸਪੌਂਡ ਕੀਤਾ ਜਿਹੜੇ ਸਵਾਲ ਚੁੱਕੇ ਗਏ ਤੇ ਉਹਨਾਂ ਨੇ ਕਿਹਾ ਕਿ ਇਸ RCMP document ਵਿੱਚ ਗੱਲ ਆਈ ਸੀ ਕਿ ਬਿਸ਼ਨੋਈ ਗੈਂਗ ਐਕਟ ਕਰ ਰਿਹਾ ਹੈ ਜਾਂ ਬਿਹਾਫ ਜਿਹੜਾ ਹੈਗਾ ਉਹਦੇ ਭਾਰਤ ਸਰਕਾਰ ਦੇ ਕੰਮ ਕਰ ਰਿਹਾ ਹੈ। ਤੇ ਜਦੋਂ ਪੁੱਛਿਆ ਗਿਆ ਡੇਵਿਡ ਈਬੀ ਨੂੰ ਕਿ ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਤਾਂ ਈਬੀ ਨੇ ਕਿਹਾ ਇਹ ਸਮਰੀ ਹੈ ਪਬਲਿਕਲੀ ਅਵੇਲੇਬਲ ਨਿਊਜ਼ ਰਿਪੋਰਟਸ ਦੀ ਇੱਕ ਸਾਲ ਤੋਂ ਪਹਿਲਾਂ ਤੇ ਇਹ ਕੋਈ RCMP ਦੀ ਇੰਟੈਲੀਜੈਂਸ ਰਿਪੋਰਟ ਨਹੀਂ ਹੈ। ਲੇਕਿਨ ਇੱਕ ਸਾਬਕਾ ਇੰਟੈਲੀਜੈਂਸ ਐਨਾਲਿਸਟ ਜਿਨ੍ਹਾਂ ਨੇ ਰਿਵਿਊ ਕੀਤੇ ਡਾਕੂਮੈਂਟ, ਉਹ ਨਹੀਂ ਮੰਨਦੇ ਈਬੀ ਦੀ ਜੋ ਕਰੈਕਟਰਾਈਜੇਸ਼ਨ ਹੈ ਤੇ World Sikh Organization ਨੇ ਪ੍ਰੀਮੀਅਰ ਦੀ ਸਟੇਟਮੈਂਟ ਨੂੰ ਮਿਸਲੀਡਿੰਗ ਅਤੇ ਡੇਂਜਰਸ ਵੀ ਕਿਹਾ ਹੈਗਾ। ਇਹ ਜੋ ਰਿਪੋਰਟ 2 ਸਾਲ ਪਹਿਲਾਂ ਜਿਹੜੀ ਆਈ ਸੀ ਜੀ, ਇਸ ਬਾਰੇ ਆਏ ਬਗਾਏ ਇਸ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਲਾਰੈਂਸ ਬਿਸ਼ਨੋਈ ਗੈਂਗ ਦੇ ਬਾਰੇ ਗੱਲ ਹੁੰਦੀ ਹੈ ਕਿ ਇਹ ਭਾਰਤ ਸਰਕਾਰ ਲਈ ਕੰਮ ਕਰ ਰਿਹਾ ਹੈ। ਸੋ ਕੀ ਲੇਟੈਸਟ ਹੈ ਇਸ ਬਾਰੇ? World Sikh Organization ਕੀ ਸਮਝਦੀ ਹੈ ਕਿ ਪ੍ਰੀਮੀਅਰ ਈਬੀ ਨੇ ਜੋ ਡਾਊਨ ਪਲੇ ਕੀਤਾ RCMP report ਨੂੰ, ਜਿਸ ਵਿੱਚ ਭਾਰਤ ਸਰਕਾਰ ਨੂੰ ਲਿੰਕ ਕੀਤਾ ਜਾਂਦਾ ਹੈ ਬਿਸ਼ਨੋਈ ਗੈਂਗ ਨਾਲ, ਇਹਨਾਂ ਦੇ ਬਾਰੇ World Sikh Organization ਦਾ ਕੀ ਕਹਿਣਾ ਹੈ? ਸ਼ਾਮਿਲ ਕਰਦੇ ਹਾਂ ਅਸੀਂ ਬਲਪ੍ਰੀਤ ਸਿੰਘ ਜੀ ਨੂੰ। ਬਲਪ੍ਰੀਤ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਇਹ ਜੋ ਰਿਪੋਰਟ ਦੇ ਬਾਰੇ ਜੋ ਪ੍ਰੀਮੀਅਰ ਡੇਵਿਡ ਈਬੀ ਨੇ ਡਾਊਨ ਪਲੇ ਕੀਤਾ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ? WSO ਕੀ ਕਹਿੰਦੀ ਹੈ?
ਦੇਖੋ, ਸਾਡੇ ਪ੍ਰਾਈਮ ਮਿਨਿਸਟਰ ਨੇ ਡਾਵੋਸ ਦੇ ਵਿੱਚ ਇੱਕ ਬੜੀ ਪ੍ਰਭਾਵਸ਼ਾਲੀ ਸਪੀਚ, ਜਿਹੜੀ ਸਾਰੀ ਦੁਨੀਆ ਨੇ ਸ਼ਲਾਘਾ ਕੀਤੀ ਆ, ਉਹਦੇ 'ਚ ਕਿਹਾ ਸੀ ਕਿ "We can no longer live a lie", ਕਿ ਜਿਹੜਾ ਕਨਵੀਨੀਅੰਟ ਲਾਈ ਹੈਗੀ ਆ, ਉਸ ਨੂੰ ਸਾਨੂੰ ਤਿਆਗ ਦੇਣਾ ਚਾਹੀਦਾ ਹੈ। ਸੋ ਆਇਰੋਨਿਕਲੀ ਉਹ ਬਿਲਕੁਲ ਸਟੇਟਮੈਂਟ ਸਾਡੇ ਤੇ ਵੀ ਅਪਲਾਈ ਕਰਦੀ ਹੈ ਕਿ ਸਾਡੇ ਵਾਸਤੇ ਕਨਵੀਨੀਅੰਟ ਲਾਈ ਬਣ ਚੁੱਕੀ ਆ ਕਿ ਇੰਡੀਆ ਇਹ ਸਾਰੇ ਵਾਤਾਵਰਨ, ਇਹ ਜੋ ਟੈਰਰ ਦਾ ਮਾਹੌਲ ਚੱਲ ਰਿਹਾ ਆ, ਇਹਦੇ ਪਿੱਛੇ ਨਹੀਂ ਆ, ਸਾਨੂੰ ਪਤਾ ਨਹੀਂ ਕੌਣ ਇਹ ਕਰ ਰਿਹਾ ਆ, ਇਹ ਕਿਉਂ ਹੋ ਰਿਹਾ ਆ। ਇਹ ਕਨਵੀਨੀਅੰਟ ਲਾਈ ਆ, ਕਿਉਂਕਿ 2024 ਦੇ ਵਿੱਚ ਬੜੇ ਸਪਸ਼ਟ ਰੂਪ ਦੇ ਵਿੱਚ ਸਾਡੇ RCMP ਨੇ ਤੇ ਸਾਡੇ ਸੀਨੀਅਰ ਜਿਹੜੇ ਡੈਪੂਟੀ ਮਿਨਿਸਟਰ ਨੇ, NSIA ਨੇ, ਉਹਨਾਂ ਨੇ ਸਾਰਾ ਬੜੇ ਸਪਸ਼ਟ ਤੌਰ ਦੇ ਵਿੱਚ ਕਹਿ ਦਿੱਤਾ ਸੀ ਕਿ ਇਹਦੇ ਪਿੱਛੇ ਸਾਡੀ ਇੱਥੇ ਸਿਕਿਉਰਿਟੀ ਪ੍ਰੋਬਲਮ ਦੇ ਇੰਡੀਆ ਰਿਸਪੌਂਸਿਬਲ ਹੈਗਾ ਹੈ। ਸੋ ਟ੍ਰੇਡ ਕਰਨਾ ਇਹ ਕੋਈ ਮਾੜਾ ਨਹੀਂ ਹੁੰਦਾ, ਪਰ ਟ੍ਰੇਡ ਦੇ ਨਾਲ ਨਾਲ ਉਹ ਜਿਹੜਾ ਟਰੂਥ ਹੈਗਾ ਹੈ, ਉਸ ਨੂੰ ਇਗਨੋਰ ਕਰ ਦੇਣਾ, ਸਗੋਂ ਉਸ ਨੂੰ ਡਾਊਨ ਪਲੇ ਕਰ ਦੇਣਾ, ਇਹ ਬੜਾ ਮੈਂ ਕਹਿ ਸਕਦਾ ਇੱਕ ਅਪਰਾਧ ਹੀ ਕਹਿ ਸਕਦੇ ਹਾਂ।
ਹੂੰ ਹੂੰ ਪਰ ਦੂਸਰੇ ਪਾਸੇ ਬਲਪ੍ਰੀਤ ਜੀ, ਇਹ ਗੱਲ ਜਿਸ ਤਰ੍ਹਾਂ 2 ਸਾਲਾਂ ਤੋਂ ਚੱਲ ਰਹੀ ਹੈ, ਇਹਦੇ 'ਚ ਕੋਈ ਨਵੀਂ ਗੱਲ ਤਾਂ ਹੋਈ ਨਹੀਂ। ਪਹਿਲਾਂ ਇਹ ਜੋ ਰਿਪੋਰਟ ਆਈ ਸੀ, ਇਹਦੇ 'ਚ ਕਿਹਾ ਗਿਆ ਸੀ ਕਿ ਭਾਰਤ ਸਰਕਾਰ ਦੀ ਇਨਵੋਲਵਮੈਂਟ ਹੈ, ਬਿਸ਼ਨੋਈ ਗੈਂਗ ਦੇ ਰਾਹੀਂ ਇਹ ਸਭ ਕੁਝ ਚੱਲ ਰਿਹਾ ਹੈ। ਸੋ ਇਹ ਹੁਣ ਮੁੜ ਤੋਂ ਜਦੋਂ ਰਿਪੋਰਟ ਆਈ, ਇਸ ਵਿੱਚ ਨਵਾਂ ਤਾਂ ਕੁਝ ਨਹੀਂ ਪੇਸ਼ ਕੀਤਾ ਗਿਆ ਜਾਂ ਕੁਝ ਨਵੇਂ ਤੱਥ ਵੀ ਆਏ ਬਾਹਰ?
ਦੇਖੋ, ਰਿਪੋਰਟ ਮੈਂ ਦੇਖੀ ਹੈ ਜਿਹੜੀ RCMP ਵੱਲੋਂ ਤਿਆਰ ਕੀਤੀ ਗਈ ਸੀ, ਤੇ ਉਹ ਇੱਕ ਉਹਦਾ ਟਾਈਟਲ ਇਹ ਹੈ, Preliminary Assessment of Criminal Activity, the Lawrence Bishnoi Crime Group. ਸੋ ਉਹ ਇੱਕ ਅਸੈਸਮੈਂਟ ਸੀ, ਇੱਕ ਇੰਟੈਲੀਜੈਂਸ ਅਸੈਸਮੈਂਟ, ਇੱਕ ਕਿਊਮੂਲੇਸ਼ਨ ਆਫ ਨਿਊਜ਼ਪੇਪਰ ਆਰਟੀਕਲਸ ਨਹੀਂ ਸੀ। ਤੇ ਉਹਦੇ ਵਿੱਚ ਉਹਨਾਂ ਨੇ ਬੜੇ ਸਪਸ਼ਟ ਰੂਪ ਦੇ ਵਿੱਚ ਕਿਹਾ ਹੋਇਆ ਕਿ Indian government is behind the activities of the Bishnoi gang. So ਸਾਡੇ ਪ੍ਰੀਮੀਅਰ ਕਹਿ ਰਹੇ ਨੇ ਕਿ ਨਹੀਂ, ਮੈਨੂੰ ਵੀ ਇੰਟੈਲੀਜੈਂਸ ਬਰੀਫਿੰਗਸ ਮਿਲਦੀਆਂ ਨੇ ਫਲਾਣ ਤੇ ਧਮਕਾਣ ਕਿ ਸਾਨੂੰ ਨਹੀਂ ਪਤਾ ਇਹ ਕਿਉਂ ਹੋ ਰਿਹਾ ਆ। ਇਹ ਇੱਕ ਕਨਵੀਨੀਅੰਟ ਫਿਕਸ਼ਨ ਆ। ਸਾਰਿਆਂ ਨੂੰ ਪਤਾ ਆ, RCMP ਨੇ ਸਪਸ਼ਟ ਰੂਪ 'ਚ ਕਿਹਾ ਸੀ ਕਿ ਬਿਸ਼ਨੋਈ ਗੈਂਗ ਜਿਹੜਾ ਆ ਉਹ ਇੰਡੀਅਨ ਗਵਰਨਮੈਂਟ ਦੇ ਕਹੇ ਤੇ ਚੱਲ ਰਿਹਾ ਆ, ਤੇ ਸੈਂਸ ਵੀ ਬਣਦੀ ਹੈ ਕਿਉਂਕਿ ਬਿਸ਼ਨੋਈ ਆਪ ਤਾਂ ਪਿਛਲੇ 11 ਸਾਲਾਂ ਤੋਂ ਇੱਕ ਇੰਡੀਅਨ ਜੇਲ੍ਹ ਵਿੱਚ ਬੈਠਾ ਹੈ। ਸੋ ਕਿਸ ਤਰ੍ਹਾਂ ਕਹਿ ਸਕਦੇ ਆ ਕਿ ਇੱਕ ਬਿਸ਼ਨੋਈ ਗੈਂਗ ਇੱਕ ਇਹੋ ਜਿਹਾ ਟ੍ਰਾਂਸਨੈਸ਼ਨਲ ਕ੍ਰਾਈਮ ਗਰੁੱਪ ਬਣ ਗਿਆ without some sort of official assistance? So ਇਹ ਜਦੋਂ ਹੁਣ ਸਾਡੇ ਇੱਥੇ ਇੱਕ ਕ੍ਰਾਈਮ ਵੇਵ ਚੱਲ ਰਿਹਾ ਆ, ਜੋ ਨੈਸ਼ਨਲ ਕ੍ਰਾਈਸਿਸ ਪ੍ਰੀਮੀਅਰ ਈਬੀ ਕਹਿ ਰਹੇ ਨੇ ਹੈਗਾ ਆ, ਉਹ ਬੜੇ ਸਪਸ਼ਟ ਰੂਪ ਦੇ ਵਿੱਚ ਸਟੈਂਡ ਲੈ ਰਹੇ ਨੇ ਕਿ ਨੈਸ਼ਨਲ ਕ੍ਰਾਈਸਿਸ ਆ। ਜੇ ਆਪਾਂ ਉਸ ਕ੍ਰਾਈਸਿਸ ਦੀ ਜੜ ਨੂੰ ਹੀ ਆਪਾਂ ਕਹਿਣ ਤੋਂ ਮੁੱਕਰ ਰਹੇ ਆ, ਆਪਾਂ ਨਰਵਸ ਹੋ ਰਹੇ ਨੇ, ਕਹਿਣਾ ਨਹੀਂ ਚਾਹੀਦਾ, ਟ੍ਰੇਡ ਨੂੰ ਅਫੈਕਟ ਕਰੂਗਾ, ਤਾਂ ਆਪਾਂ ਜਿਹੜੇ ਵਿਕਟਮਸ ਨੇ ਉਹਨਾਂ ਨੂੰ ਧੋਖਾ ਦੇ ਰਹੇ ਆ, ਆਪਾਂ ਉਸ ਚੀਜ਼ ਨੂੰ ਐਡਰੈਸ ਪ੍ਰੋਪਰਲੀ ਨਹੀਂ ਕਰ ਸਕਦੇ।
ਹੂੰ ਹੂੰ ਸੋ ਹੁਣ WSO ਕੀ ਮੰਗ ਕਰਦੀ ਹੈ ਫਿਰ ਫੈਡਰਲ ਸਰਕਾਰ ਤੋਂ ਤੇ BC ਦੀ ਸਰਕਾਰ ਤੋਂ?
ਦੇਖੋ, ਸਾਡੀ ਤਾਂ ਉਹੀ ਮੰਗ ਆ ਜੋ ਸਰਕਾਰ ਨੇ ਆਪਣੇ ਆਪ ਤੇ ਉਹ ਸਟੈਂਡਰਡ ਰੱਖਿਆ ਸੀ। ਸੋ ਜਦੋਂ ਪ੍ਰਿਵੀ ਕਾਉਂਸਲ ਆਫਿਸ ਨੇ ਮਈ 2025 ਦੇ ਵਿੱਚ ਪ੍ਰਾਈਮ ਮਿਨਿਸਟਰ ਕਾਰਨੀ ਨੂੰ ਇੱਕ ਬਰੀਫਿੰਗ ਨੋਟ ਦਿੱਤਾ ਸੀ, ਉਹਨਾਂ ਦੀ ਪਹਿਲੀ ਕਨਵਰਸੇਸ਼ਨ ਪ੍ਰਾਈਮ ਮਿਨਿਸਟਰ ਮੋਦੀ ਤੋਂ ਪਹਿਲਾਂ, ਉਹਦੇ 'ਚ ਉਹਨਾਂ ਨੇ ਬੜੇ ਕਲੀਅਰਲੀ ਲਿਖਿਆ ਸੀ ਕਿ Canada seeks accountability and requires good faith engagement to this end. This would include a public commitment from India on accountability efforts to be mutually agreed upon.
ਹੂੰ ਹੂੰ
ਕਿ ਆਪਾਂ ਰੀਨਿਊ ਕਰ ਸਕਦੇ ਹਾਂ, ਪਰ ਪਬਲਿਕ ਅਕਾਊਂਟੇਬਿਲਿਟੀ ਐਫਰਟ ਚਾਹੀਦੇ ਨੇ ਕਿ ਉਹ ਸਪਸ਼ਟ ਰੂਪ ਦੇ ਵਿੱਚ ਕਹਿਣ ਕਿ ਅਸੀਂ ਇਹ ਸਾਡੇ ਤੋਂ ਇਹ ਕੰਮ ਹੋਏ ਨੇ ਤਾਂ ਅਸੀਂ ਅੱਗੇ ਤੋਂ ਇਹ ਕੰਮ ਨਹੀਂ ਕਰਾਂਗੇ, ਜੋ ਕਿ ਕਾਫੀ ਹੱਦ ਤੱਕ USA ਦੇ ਨਾਲ ਉਹ ਕਰ ਰਹੇ ਨੇ। ਜੋ ਅਸੀਂ ਇਨਕੁਆਇਰੀ ਕਰ ਰਹੇ ਹਾਂ ਕਿਸ ਤਰ੍ਹਾਂ ਹੋਇਆ।
ਜੀ।
ਕੈਨੇਡਾ ਦੇ ਵਿੱਚ ਤਾਂ ਹਾਲੇ ਤੱਕ ਉਹ ਮੰਨ ਹੀ ਨਹੀਂ ਰਹੇ ਕਿ ਆਪਾਂ ਕੋਈ ਫੋਰਨ ਇੰਟਰਫੀਰੈਂਸ ਕੀਤੀ ਹੈ, ਜੋ ਕਿ ਬਿਲਕੁਲ ਹਾਸੋਹੀਣੀ ਗੱਲ ਆ ਕਿ ਜਿਹੜੇ ਤੁਹਾਡੇ ਨਿਊ ਰਾਅ ਦੇ ਚੀਫ ਨੇ ਉਹ ਪਰਾਗ ਜੈਨ ਨੇ, ਜੋ ਫੋਰਮਰ ਪੰਜਾਬ ਪੁਲਿਸ ਅਫਸਰ ਨੇ, ਫੇਕ ਐਨਕਾਊਂਟਰ ਸਭ ਕੁਝ ਉਹਨਾਂ ਦੇ ਖਾਤੇ ਵਿੱਚ ਆਉਂਦਾ ਹੈ, ਪਰ ਉਹ ਕੈਨੇਡਾ ਦੇ ਵਿੱਚ ਆਟਵਾ ਵਿੱਚ 3 ਸਾਲ ਉਹ ਪੋਸਟਡ ਰਹੇ ਨੇ। ਸੋ ਉਹ ਕਿਸ ਤਰ੍ਹਾਂ ਹੋ ਗਿਆ ਕਿ ਇੱਕ ਫੋਰਮਰ ਕੈਨੇਡੀਅਨ ਡਿਪਲੋਮੈਟ ਜੋ ਇੰਡੀਆ ਵੱਲੋਂ ਭੇਜਿਆ ਗਿਆ ਸੀ, ਉਹ ਰਾਅ ਦਾ ਨਵਾਂ ਚੀਫ ਬਣ ਗਿਆ? ਕਿ ਉਹ ਫੋਰਨ ਇੰਟਰਫੀਰੈਂਸ ਅਗਰ ਅਸੀਂ ਕੀਤੀ ਨਹੀਂ, 3 ਸਾਲ ਦਾ ਜਿਹੜਾ ਬੈਠਾ ਸੀ ਉਹ ਰਾਅ ਦਾ ਨਵਾਂ ਚੀਫ ਬਣ ਗਿਆ, ਕਿ ਉਹ ਕਿਸ ਤਰ੍ਹਾਂ, ਜਿਹਨੂੰ ਇੰਗਲਿਸ਼ ਕਹਿੰਦੇ you can't square that circle, impossible ਆ ਕਿ ਤੁਸੀਂ ਇਸ ਚੀਜ਼ ਨੂੰ ਮੈਂਟਲੀ ਐਕਸੈਪਟ ਕਰ ਲਓ।
ਹੂੰ ਹੂੰ ਜੀ, ਸੋ ਉਸ ਵਾਸਤੇ ਫਿਰ ਹੁਣ ਕੀ ਕੀਤਾ ਜਾਏ, ਕਿਉਂਕਿ ਟ੍ਰੇਡ ਨੈਗੋਸੀਏਸ਼ਨਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਅਤੇ ਮਾਰਕ ਕਾਰਨੀ ਸਾਹਿਬ ਵੀ ਦੁਨੀਆ ਭਰ ਦੇ ਵਿੱਚ ਡਾਈਵਰਸਿਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਟ੍ਰੇਡ ਨੂੰ। ਸੋ ਇਸ ਨੂੰ ਮੁੱਖ ਰੱਖਦੇ ਹੋਏ ਜੋ ਇਹ ਹਾਲਾਤ ਬਣੇ ਪਏ ਨੇ, ਇਹ 2 ਸਾਲਾਂ ਤੋਂ ਹੀ ਜੋ ਗੱਲ ਚੱਲ ਰਹੀ ਹੈ, ਤੇ ਜੇਕਰ ਸਰਕਾਰ ਕੋਲ ਪ੍ਰੂਫ ਨੇ, ਇਹ ਵੀ ਮੰਗ ਕੀਤੀ ਜਾਂਦੀ ਹੈ, ਇਸ ਨੂੰ ਕਿਉਂ ਨਹੀਂ ਬਾਹਰ ਕੱਢ ਰਹੇ ਤੇ ਕਿਉਂ ਨਹੀਂ ਇਹ ਮੀਡੀਆ ਦੇ ਵਿੱਚ ਵੀ ਲੈ ਕੇ ਆ ਰਹੇ ਤਾਂ ਕਿ ਭਾਰਤ ਸਰਕਾਰ ਜਵਾਬਦੇਹ ਹੋਵੇ?
ਨਹੀਂ, ਬਿਲਕੁਲ, ਇਹ ਤੁਹਾਡਾ ਸਵਾਲ ਵਾਜਬ ਆ। ਸੋ ਅਮਰੀਕਨ ਜਿਹੜਾ ਸਿਸਟਮ ਹੈਗਾ ਨਾ, ਉਹ ਕੈਨੇਡੀਅਨ ਸਿਸਟਮ ਨਾਲੋਂ ਕਾਫੀ ਅਲੱਗਾ ਹੈ।
ਹੂੰ ਹੂੰ
ਸੋ ਉੱਥੇ ਜਿਹੜੀ ਇੰਡਾਈਟਮੈਂਟ ਹੁੰਦੀ ਹੈ, ਉਹ ਓਪਨ ਹੋ ਜਾਂਦੀ ਹੈ। ਉਹਦੇ ਜਿਹੜਾ ਸਾਰਾ ਐਵੀਡੈਂਸ ਹੁੰਦਾ ਹੈ, ਉਹ ਸਾਰਾ ਪਬਲਿਕ ਵਾਸਤੇ ਉਹ ਪੇਸ਼ ਕੀਤਾ ਜਾਂਦਾ ਹੈ ਕਾਫੀ ਹੱਦ ਤੱਕ। ਜਿਹੜਾ ਕੈਨੇਡੀਅਨ ਸਿਸਟਮ ਆ, ਉਹ ਬਿਲਕੁਲ ਡਿਫਰੈਂਟ ਆ ਕਿ ਇੱਥੇ ਜਿਹੜੀ ਡਿਸਕਲੋਜ਼ਰ ਹੁੰਦੀ ਆ, ਉਹ ਪਹਿਲਾਂ ਦੋਨੋਂ ਸਾਈਡ ਜਿਹੜੀਆਂ ਨੇ ਉਹ ਸ਼ੇਅਰ ਕਰਦੀਆਂ ਨੇ। ਜਿਹੜੀ ਡਿਫੈਂਸ ਆ, ਉਹਨੂੰ ਡਿਸਕਲੋਜ਼ਰ ਦਿੱਤਾ ਜਾਂਦਾ, ਬਹੁਤ ਜ਼ਿਆਦਾ ਡਿਸਕਲੋਜ਼ਰ ਦਿੱਤਾ ਜਾਂਦਾ ਆ ਇਸ ਕੇਸ ਵਿੱਚ ਖਾਸ ਕਰਕੇ। ਜਿਹੜੀ ਟਰਾਇਲ ਹੈਗੀ ਆ, ਉਹ ਇਸ ਸਾਲ ਵੀ ਨਹੀਂ ਹੋਣੀ, ਲੱਗਦਾ ਸ਼ਾਇਦ ਅਗਲੇ ਸਾਲ ਹੋਵੇ, ਤੇ ਉਸ ਦੇ ਵਿੱਚ ਜਿਹੜੇ ਖੁਲਾਸੇ ਹੋਣਗੇ, ਉਹ ਸਾਰੇ ਸਾਹਮਣੇ ਕੋਰਟ ਦੇ ਪੇਸ਼ ਕੀਤੇ ਜਾਣਗੇ ਕਿ ਇਹ ਇੰਟੈਲੀਜੈਂਸ ਸਾਨੂੰ ਮਿਲੀ ਸੀ, ਇਹ ਐਵੀਡੈਂਸ ਸਾਡੇ ਕੋਲ ਹੈਗਾ ਆ।
ਹੂੰ ਹੂੰ
ਪੂਰਾ ਇੱਕ ਪ੍ਰੋਸੈਸ ਆ। ਪਰ ਇਹ ਵੀ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਜਦੋਂ ਅਕਤੂਬਰ 2024 ਦੇ ਵਿੱਚ ਅਨਾਉਂਸਮੈਂਟ ਹੋਈ ਸੀ RCMP ਵੱਲੋਂ, ਉਸ ਤੋਂ ਪਹਿਲਾਂ ਸਾਡੇ NSIA ਜਿਹੜੇ ਹੈਗੇ ਨੇ, ਉਹ ਸਿੰਗਾਪੁਰ ਗਏ ਸੀ, ਅਜੀਤ ਡੋਵਾਲ ਨੂੰ ਉੱਥੇ ਮਿਲੇ along with other Indian senior officials, ਤੇ ਸਾਰਾ ਐਵੀਡੈਂਸ ਉਹਨਾਂ ਨੂੰ ਪੇਸ਼ ਕੀਤਾ ਗਿਆ ਸੀ। ਇਹ ਕੈਨੇਡੀਅਨਸ ਦਾ ਦਾਅਵਾ ਸੀ ਕਿ ਅਸੀਂ ਸਾਰਾ ਐਵੀਡੈਂਸ ਦੇ ਚੁੱਕੇ ਹਾਂ ਉਹਨਾਂ ਨੂੰ।
ਹੂੰ ਹੂੰ
ਇਹ ਕਹਿਣਾ ਕਿ ਨਹੀਂ, ਇਹ ਪਬਲਿਕ ਦੇ ਵਿੱਚ ਕਿਉਂ ਨਹੀਂ ਪੇਸ਼ ਕੀਤਾ ਜਾ ਰਿਹਾ, ਉਹ ਹੋਊਗਾ, ਪਰ ਉਹ ਇੱਕ ਪ੍ਰੋਸੈਸ ਦੇ ਤਹਿਤ ਹੋਊਗਾ। ਕਹਿਣਾ ਨਹੀਂ ਹੁਣੇ ਕਰੋ, ਇਹ ਤਾਂ ਬਚਕਾਨਾ ਦੀਆਂ ਗੱਲਾਂ ਨੇ। ਸੋ ਸਾਰਾ ਇਹ ਸਾਹਮਣੇ ਆਊਗਾ। ਸੋ ਈਬੀ ਨੂੰ ਕੀ ਕਰਨਾ ਚਾਹੀਦਾ ਹੈ? ਇਹਦਾ ਤਾਂ ਇਹੀ ਜਵਾਬ ਆ ਕਿ ਟ੍ਰੇਡ ਤੁਸੀਂ ਕਰਨੀ ਹੈ, ਤੁਸੀਂ ਕਰੀ ਜਾਓ, ਪਰ ਇਸ ਤੋਂ ਮੁਕਰੋ ਨਾ ਕਿ ਇੰਡੀਆ ਇਹ ਕ੍ਰਾਈਮ ਵੇਵ ਦੇ ਪਿੱਛੇ ਰਿਸਪੌਂਸਿਬਲ ਹੈਗਾ ਹੈ। ਤੇ ਤੁਸੀਂ ਦੱਸੋ, ਤੁਸੀਂ ਅਕਾਊਂਟੇਬਲ ਕਿਸ ਤਰ੍ਹਾਂ ਹੋਲਡ ਕਰ ਰਹੇ ਹੋ? ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਰੇਜ਼ ਕਰ ਰਹੇ ਹੋ?
ਹੂੰ ਹੂੰ
ਤੁਸੀਂ ਕਿਸ ਤਰ੍ਹਾਂ ਆਪਣੇ ਸਿਟੀਜ਼ਨ ਨੂੰ ਸੇਫ ਕਰਨ ਦੀ ਕੋਸ਼ਿਸ਼ ਕਰੋਗੇ? ਇਸ ਤੋਂ ਬਿਨਾਂ ਕੌਨਫੀਡੈਂਸ ਜਿਹੜਾ ਆ ਇਸ ਗਵਰਨਮੈਂਟ ਦੇ ਵਿੱਚ ਦਿਨੋਂ ਦਿਨ ਘਟਦਾ ਜਾ ਰਿਹਾ ਹੈ।
ਹੂੰ ਹੂੰ
ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸਿੱਖ ਲਾਈਫ ਜਿਹੜੀਆਂ ਨੇ, ਉਹ ਇੱਕ ਬਾਰਗਨਿੰਗ ਚਿਪ ਨੇ ਕਿ ਇਹਨਾਂ ਨੂੰ ਚਲੋ ਆਪਾਂ ਕੰਪਰੋਮਾਈਜ਼ ਕਰ ਦਾਂਗੇ, ਟ੍ਰੇਡ ਜ਼ਰੂਰ ਵਧਣੀ ਚਾਹੀਦੀ ਹੈ, ਜੋ ਕਿ ਬਿਲਕੁਲ ਹੀ ਇਮੋਰਲ ਤੇ ਅਨਐਕਸੈਪਟੇਬਲ ਹੈਗਾ।
ਜੀ, ਤੁਹਾਡਾ ਧੰਨਵਾਦ ਜੀ, ਸਮਾਂ ਕੱਢ ਕੇ ਇਸ ਮੁੱਦੇ ਉੱਤੇ ਗੱਲਬਾਤ ਕਰਨ ਲਈ। Anything in closing?
ਮੈਂ ਤਾਂ ਇਹੀ ਕਹੂੰਗਾ ਕਿ ਜਦੋਂ ਹੁਣ ਪੋਲੀਟੀਸ਼ੀਅਨਸ ਭਾਵੇਂ ਪ੍ਰੋਵਿੰਸ਼ੀਅਲ ਹੋਣ, ਭਾਵੇਂ ਫੈਡਰਲ ਹੋਣ, ਤੁਹਾਨੂੰ ਮਿਲਦੇ ਨੇ, ਤੁਸੀਂ ਜ਼ਰੂਰ ਉਹਨਾਂ ਕੋਲੋਂ ਇਹ ਸਵਾਲ ਪੁੱਛੋ, ਇਹ ਸਵਾਲ ਉਠਾਓ ਕਿ ਤੁਸੀਂ ਪਹਿਲਾਂ ਹੀ 2024 ਦੇ ਵਿੱਚ ਕਹਿ ਚੁੱਕੇ ਹੋ ਕਿ ਇੰਡੀਆ ਇਸ ਦੇ ਰਿਸਪੌਂਸਿਬਲ ਹੈਗਾ, ਹੁਣ ਤੁਸੀਂ ਕਿਉਂ ਮੁੱਕਰਦੇ ਹੋ ਤੇ ਤੁਸੀਂ ਹੁਣ ਕੀ ਸਟੈਪਸ ਲਓਗੇ ਸਾਡੀ ਕਮਿਊਨਿਟੀ ਨੂੰ ਸੇਫਗਾਰਡ ਕਰਨ ਵਾਸਤੇ? ਇਹ ਇੱਕ ਲਾਈਫ ਐਂਡ ਡੈਥ ਕੁਐਸਚਨ ਹੈਗਾ ਸਾਡੀ ਕਮਿਊਨਿਟੀ ਵਾਸਤੇ। ਇਹ ਵੱਧ ਰਿਹਾ ਹੈ ਫੀਨੋਮੀਨਨ, ਆਮ ਬਿਜ਼ਨੈਸਸ ਤੱਕ ਇਹ ਹੁਣ ਗੱਲ ਪਹੁੰਚ ਚੁੱਕੀ ਆ। ਅਸੀਂ ਇਸ ਚੀਜ਼ ਨੂੰ ਇਗਨੋਰ ਨਾ ਕਰੀਏ। ਆਪਾਂ ਸੈਕੰਡ ਕਲਾਸ ਸਿਟੀਜ਼ਨਸ ਨਹੀਂ ਹੈਗੇ। ਜੇ ਤੁਸੀਂ ਮਿਲਦੇ ਵੀ ਨਹੀਂ ਹੈਗੇ, ਤੁਸੀਂ ਫੋਨ ਕਰੋ, ਈਮੇਲ ਕਰੋ, ਪਰ ਹੋਲਡ your politicians accountable, ਨਹੀਂ ਤਾਂ ਉਹਨਾਂ ਨੇ ਇਸ ਤਰ੍ਹਾਂ ਹੀ ਜਿੱਦਾਂ ਕੰਮ ਚੱਲਦਾ ਚੱਲੀ ਜਾਣ ਨੂੰ ਕਹਿਣਾ ਹੈ।
ਧੰਨਵਾਦ Balpreet Singh, thank you.
Thank you.